ਬਾਈ ਫੇਸਬੁੱਕ ਚੈਨਲ ਮੌਸਮ ਦੀ ਭਵਿੱਖਬਾਣੀ ਦੱਮੀ ਮੌੜ ਦੇ ਨਾਲ ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ, ਮੈਂ ਤੁਹਾਡਾ ਆਪਣਾ ਦੋਸਤ ਦੱਮੀ ਮੋੜਾਂ ਵਾਲਾ, ਪਿੰਡ ਮੋੜਨਾਬਾਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਵੀਰੇ ਆਪਣਾ ਮੋਗਾ। ਪਿਛਲੇ ਦਿਨਾਂ ਦੇ ਵਿੱਚ ਵੀਰੇ ਮੈਂ ਇੱਕ ਵੀਡੀਓ ਪਾਈ ਸੀ, ਤੁਹਾਨੂੰ ਦੱਸਿਆ ਸੀ ਵੀਰੇ ਵੀ ਨੌਂ, ਦਸ ਤੇ ਗਿਆਰਾਂ ਮਈ ਨੂੰ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਆ, ਬਾਰਾਂ, ਤੇਰਾਂ ਤੇ ਚੌਦਾਂ ਮਈ ਨੂੰ ਵੀਰੇ ਵੱਡੇ ਪੱਧਰ ਤੇ ਜਿਹੜਾ ਮੀਂਹ ਆ ਉਹ ਪੰਜਾਬ ਨੂੰ ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣੇ ਦੇ ਤੇ ਰਾਜਸਥਾਨ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਉਹਦੇ ਵਿੱਚ ਵੀਰੇ ਥੋੜ੍ਹੀ ਜਿਹੀ ਤਬਦੀਲੀ ਆਈ ਆ। ਹੁਣ ਬਾਰਾਂ ਤੇਰਾਂ ਦੀ ਥਾਂ ਤੇ, ਚੌਦਾਂ ਦੀ ਥਾਂ ਤੇ ਵੀਰੇ ਗਿਆਰਾਂ ਮਈ ਦਾ ਵੀ ਦਿਨ ਵਿੱਚ ਜੁੜ ਗਿਆ। ਨੌਂ ਅਤੇ ਦਸ ਮਈ, ਯਾਨੀ ਕਿ ਅੱਜ ਦਾ ਦਿਨ ਆ ਵੀਰੇ ਜਿਹੜਾ, ਉਹ ਕੱਲ੍ਹ ਵਾਂਗ ਰਹੂਗਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਪੂਰਾ ਵੀਰੇ ਕੱਲ੍ਹ ਵੀ ਚੱਲਿਆ ਸੀਗਾ, ਕੱਲ੍ਹ ਦੁਪਹਿਰ ਤੋਂ ਬਾਅਦ ਬੰਦ ਹੋ ਗਿਆ ਸੀ, ਪਰ ਅੱਜ ਜਿਵੇਂ ਹੀ ਦੁਪਹਿਰ ਦਾ ਟਾਈਮ ਹੋਇਆ, ਪੂਰੇ ਦੀ ਰਫ਼ਤਾਰ ਆ ਵੀਰੇ ਥੋੜ੍ਹੀ ਜਿਹੀ ਘਟਣੀ ਸ਼ੁਰੂ ਹੋ ਗਈ। ਸੋ ਕੱਲ੍ਹ ਨੂੰ ਵੀ ਵੀਰੇ ਪੂਰਾ ਪੂਰਾ ਚੱਲੂਗਾ ਬਾਈ, ਪਰਸੋਂ ਵੀ ਚੱਲੂਗਾ। ਦਸ ਮਈ ਨੂੰ, ਯਾਨੀ ਕਿ ਕੱਲ੍ਹ ਨੂੰ ਕਿਤੇ ਕਿਤੇ ਵੀਰੇ ਟਾਮਾ ਟੱਲਾ ਛੱਟਾ ਛਰਾਟਾ ਦੇਖਣ ਨੂੰ ਮਿਲੂਗਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਨਾਲ ਲੱਗਦੇ ਰਾਜਸਥਾਨ ਦੇ ਵਿੱਚ। ਕੱਲ੍ਹ ਨੂੰ ਵੀਰੇ ਤਕਰੀਬਨ ਗਿਆਰਾਂ ਕੁ ਵਜੇ ਤੋਂ ਬਾਅਦ ਜਾਂ ਬਾਰਾਂ ਕੁ ਵਜੇ ਤੋਂ ਬਾਅਦ ਪੰਜਾਬ ਦੇ ਵਿਰਲੇ ਵਿਰਲੇ ਥਾਵਾਂ ਤੇ ਥੋੜ੍ਹੇ ਬਹੁਤ ਏਰੀਏ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਆ ਬਾਈ ਜਿਹੜੇ ਉਹ ਲੱਗ ਸਕਦੇ ਆ, ਜਿਹੜੇ ਕਿ ਪੰਦਰਾਂ, ਵੀਹ ਜਾਂ ਪੱਚੀ ਕੁ ਪਰਸੈਂਟ ਏਰੀਏ ਨੂੰ ਪ੍ਰਭਾਵਿਤ ਕਰ ਸਕਦੇ ਆ। ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਵੀ ਬਾਈ ਜਿਹੜੀ ਕੱਲ੍ਹ ਨੂੰ, ਯਾਨੀ ਕਿ ਦਸ ਮਈ ਨੂੰ ਕਾਰਵਾਈ ਹੋਣੀ ਆ, ਉਹ ਸਿਰਫ ਦਸ ਤੋਂ ਪੰਦਰਾਂ ਕੁ ਪਰਸੈਂਟ ਏਰੀਏ ਵਿੱਚ ਹੋਣੀ ਆ। ਤੇ ਹਨੇਰੀ ਆ ਬਾਈ ਜਿਹੜੀ ਇੱਕ ਕੱਲ੍ਹ ਨੂੰ ਪਹੁੰਚੂਗੀ, ਜਿਹੜੀ ਕਿ ਉੱਥੇ ਵੀ ਪਹੁੰਚੂਗੀ ਵੀਰੇ ਜਿੱਥੇ ਛਿੱਟਾ ਛਰਾਟਾ ਨਹੀਂ ਪਹੁੰਚਿਆ। ਕੱਲ੍ਹ ਨੂੰ ਜਿਹੜੀ ਹਨੇਰੀ ਦੀ ਰਫ਼ਤਾਰ ਆ ਉਹ ਤੀਹ ਤੋਂ ਲੈ ਕੇ ਪੰਜਾਹ ਕਿਲੋਮੀਟਰ ਤੱਕ ਰਹਿ ਸਕਦੀ ਆ ਜ਼ਿਆਦਾਤਰ ਥਾਵਾਂ ਤੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਉਸ ਤੋਂ ਬਾਅਦ ਵੀਰੇ ਗਿਆਰਾਂ ਮਈ ਦੁਪਹਿਰ ਤੋਂ ਲੈ ਕੇ ਬਾਰਾਂ ਮਈ ਸ਼ਾਮ ਦੇ ਵਿਚਾਲੇ ਜਿਹੜਾ ਵੀਰੇ ਸਹੀ ਮੇਨ ਟਾਰਗੇਟ ਹੋਊਗਾ ਸਿਸਟਮ ਦਾ ਵੀਰੇ, ਉਹ ਸ਼ੁਰੂ ਹੋਊਗਾ ਗਿਆਰਾਂ ਮਈ ਦੁਪਹਿਰ ਤੋਂ ਤੇ ਬਾਰਾਂ ਮਈ ਸ਼ਾਮ ਦੇ ਵਿਚਾਲੇ। ਯਾਨੀ ਕਿ ਗਿਆਰਾਂ ਮਈ ਦੁਪਹਿਰ ਹੁੰਦੇ ਹੀ ਬਾਈ ਵੱਡੇ ਤੇ ਤਕੜੇ ਜਿਹੜੇ ਬੱਦਲ ਆ ਗਰਜ ਚਮਕ ਵਾਲੇ ਉਹ ਬਣਨੇ ਸ਼ੁਰੂ ਹੋ ਜਾਣੇ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਜਿਹੜੀ ਵੀਰੇ ਮੇਨ ਕਾਰਵਾਈ ਆ, ਜਿਹੜਾ ਮੇਨ ਦਿਨ ਹੋਊਗਾ ਵੀਰੇ ਸਿਸਟਮ ਦਾ, ਉਹ ਹੋਊਗਾ ਬਾਰਾਂ ਮਈ ਦਾ। ਬਾਰਾਂ ਮਈ ਨੂੰ ਤੜਕਸਾਰ ਤੋਂ ਲੈ ਕੇ ਬਾਰਾਂ ਮਈ ਸ਼ਾਮ ਤੱਕ ਦੋ ਤਿੰਨ ਵਾਰੀ ਵੱਡੇ ਪੱਧਰ ਤੇ ਜਿਹੜਾ ਮੀਂਹ ਆ ਵੀਰੇ ਉਹ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਨਾਲ ਲੱਗਦੇ ਹਰਿਆਣੇ ਦੇ ਤੇ ਰਾਜਸਥਾਨ ਦੇ ਖੇਤਰਾਂ ਨੂੰ ਵੀ ਉਹ ਇੱਕ ਦੋ ਵਾਰੀ ਵੱਡੇ ਪੱਧਰ ਤੇ ਪ੍ਰਭਾਵਿਤ ਕਰੂਗਾ। ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ ਤੇ ਸੂਰਤਗੜ੍ਹ ਵੀਰੇ ਇਹਨਾਂ ਦੇ ਜ਼ਿਆਦਾਤਰ ਥਾਵਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਪਹੁੰਚਣਗੇ ਬਾਈ ਗਿਆਰਾਂ ਮਈ ਦੁਪਹਿਰ ਤੋਂ ਬਾਰਾਂ ਮਈ ਸ਼ਾਮ ਦੇ ਵਿਚਾਲੇ। ਗਿਆਰਾਂ ਮਈ ਨੂੰ ਇਹਨਾਂ ਦੇ ਵਿੱਚ ਕਾਰਵਾਈ ਨਾ ਹੋਈ ਬਾਈ, ਜੇ ਗਿਆਰਾਂ ਮਈ ਨੂੰ ਇਹਨਾਂ ਦੇ ਵਿੱਚ ਕਾਰਵਾਈ ਨਾ ਹੋਈ ਤਾਂ ਬਾਰਾਂ ਮਈ ਨੂੰ ਵੀਰੇ ਇਹਨਾਂ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਛਿੱਟੇ ਛਰਾਟੇ ਵੀਰੇ ਜਿਹੜੇ ਹਲਕੇ ਤੋਂ ਦਰਮਿਆਨੇ ਰੂਪ ਵਿੱਚ ਉਹ ਲੱਗਣਗੇ। ਹਰਿਆਣੇ ਦੇ ਵਿੱਚ ਵੀ ਬਾਈ ਕਈ ਖੇਤਰਾਂ ਦੇ ਵਿੱਚ ਸਿਸਟਮ ਲੱਗੂਗਾ ਗਿਆਰਾਂ ਮਈ ਨੂੰ। ਜੇ ਹਰਿਆਣੇ ਦੇ ਵਿੱਚ ਕਾਰਵਾਈ ਨਾ ਹੋਈ ਤਾਂ ਬਾਰਾਂ ਮਈ ਨੂੰ ਜ਼ਰੂਰ ਦੇਖਣ ਨੂੰ ਮਿਲੂਗੀ। ਪੰਜਾਬ ਦੀ ਗੱਲ ਕਰੀਏ ਬਾਈ, ਪੰਜਾਬ ਦੇ ਵਿੱਚ ਗਿਆਰਾਂ ਮਈ ਨੂੰ ਵੀ ਤੀਹ ਚਾਲੀ ਪਰਸੈਂਟ ਏਰੀਏ ਵਿੱਚ ਬੱਦਲ ਬਣੂਗਾ, ਪਰ ਸਭ ਤੋਂ ਵੱਡੀ ਕਾਰਵਾਈ ਹੋਊਗੀ ਬਾਰਾਂ ਮਈ ਨੂੰ। ਬਾਰਾਂ ਮਈ ਨੂੰ ਸੱਤਰ ਤੋਂ ਅੱਸੀ ਪਰਸੈਂਟ ਏਰੀਆ ਵੀਰੇ ਪ੍ਰਭਾਵਿਤ ਹੋਊਗਾ ਪੰਜਾਬ ਦਾ।
ਚਾਲੀ ਤੋਂ ਪੰਜਾਹ ਪਰਸੈਂਟ ਏਰੀਆ ਪ੍ਰਭਾਵਿਤ ਹੋਊਗਾ ਹਰਿਆਣੇ ਦਾ ਅਤੇ ਚਾਲੀ ਤੋਂ ਪੰਜਾਹ ਪਰਸੈਂਟ ਏਰੀਆ ਪ੍ਰਭਾਵਿਤ ਹੋਊਗਾ ਰਾਜਸਥਾਨ ਦਾ। ਕਿਤੇ ਕਿਤੇ ਵੀਰੇ ਨਿੱਕੀ ਮੋਟੀ ਮੋਟੀ ਗੜੇਮਾਰੀ ਵੀ ਹੋਊਗੀ, ਜਿਹੜੀ ਕਿ ਦੋਵਾਂ ਚਾਰਾਂ ਜ਼ਿਲ੍ਹਿਆਂ ਦੇ ਵੀਰੇ ਥੋੜ੍ਹੇ ਜਿਹੇ ਏਰੀਏ ਨੂੰ ਪ੍ਰਭਾਵਿਤ ਕਰੂਗੀ। ਦੱਖਣੀ ਪੱਛਮੀ ਪੰਜਾਬ ਦੇ ਵਿੱਚ ਵੀ ਵੀਰੇ ਨਿੱਕੀ ਮੋਟੀ ਗੜੇਮਾਰੀ ਵਿਰਲੇ ਵਿਰਲੇ ਥਾਵਾਂ 'ਤੇ ਹੋ ਸਕਦੀ ਆ ਅਤੇ ਰਾਜਸਥਾਨ ਦੇ ਵਿੱਚ ਵੀ ਬਾਈ ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਇਹਨਾਂ ਦੇ ਵਿੱਚ ਵੀਰੇ ਥੋੜ੍ਹੇ ਬਹੁਤ ਏਰੀਏ ਦੇ ਵਿੱਚ ਨਿੱਕੇ ਮੋਟੇ ਗੜੇ ਆ ਵੀਰੇ ਜਿਹੜੇ ਉਹ ਗਿਆਰਾਂ ਮਈ ਦੁਪਹਿਰ ਤੋਂ ਅਤੇ ਬਾਰਾਂ ਮਈ ਸ਼ਾਮ ਦੇ ਵਿਚਾਲੇ ਦੇਖਣ ਨੂੰ ਮਿਲ ਸਕਦੇ ਆ। ਜਿਹੜੀਆਂ ਵੀਰੇ ਦੋ ਹਨੇਰੀਆਂ ਹੋਰ ਆਉਣੀਆਂ, ਇੱਕ ਹਨੇਰੀ ਆਊਗੀ ਗਿਆਰਾਂ ਮਈ ਨੂੰ, ਉਹਦੀ ਰਫ਼ਤਾਰ ਪੰਜਾਹ ਤੋਂ ਲੈ ਕੇ ਸੱਤਰ ਕਿਲੋਮੀਟਰ ਤੱਕ ਰਹੂਗੀ, ਠੀਕ ਆ ਵੀਰੇ। ਇੱਕ ਹਨੇਰੀ ਆਊਗੀ ਬਾਰਾਂ ਮਈ ਨੂੰ, ਜਿਹੜੀ ਬਾਰਾਂ ਮਈ ਨੂੰ ਹਨੇਰੀ ਆ ਬਾਈ, ਉਹਦੀ ਜਿਹੜੀ ਰਫ਼ਤਾਰ ਆ ਉਹ ਕਈ ਖੇਤਰਾਂ ਦੇ ਵਿੱਚ ਸੱਠ ਤੋਂ ਲੈ ਕੇ ਅੱਸੀ ਜਾਂ ਨੱਬੇ ਕਿਲੋਮੀਟਰ ਤੱਕ ਰਹਿ ਸਕਦੀ ਆ। ਸੋ ਬਾਈ ਤਿੰਨ ਹਨੇਰੀਆਂ ਆਉਣਗੀਆਂ, ਇੱਕ ਦਸ ਤਰੀਕ ਨੂੰ, ਇੱਕ ਗਿਆਰਾਂ ਨੂੰ, ਇੱਕ ਬਾਰਾਂ ਨੂੰ। ਜਿਹੜੀ ਦਸ ਵਾਲੀ ਹਨੇਰੀ ਹੋਊਗੀ ਬਾਈ, ਉਹਦੀ ਜਿਹੜੀ ਰਫ਼ਤਾਰ ਆ ਉਹ ਆਪਾਂ ਕਹਿ ਲਓ ਤੀਹ ਤੋਂ ਲੈ ਕੇ ਪੰਜਾਹ ਕਿਲੋਮੀਟਰ ਅਤੇ ਗਿਆਰਾਂ ਵਾਲੀ ਦੀ ਰਫ਼ਤਾਰ ਆ ਵੀਰੇ ਪੰਜਾਹ ਤੋਂ ਲੈ ਕੇ ਅੱਸੀ ਕਿਲੋਮੀਟਰ ਅਤੇ ਜਿਹੜੀ ਬਾਰਾਂ ਵਾਲੀ ਰਫ਼ਤਾਰ, ਬਾਰਾਂ ਮਈ ਵਾਲੀ ਹਨੇਰੀ ਆ ਬਾਈ, ਉਹਦੀ ਜਿਹੜੀ ਰਫ਼ਤਾਰ ਆ ਉਹ ਸੱਠ ਕਿਲੋਮੀਟਰ ਤੋਂ ਲੈ ਕੇ ਅੱਸੀ ਜਾਂ ਨੱਬੇ ਕਿਲੋਮੀਟਰ ਤੱਕ ਰਹਿ ਸਕਦੀ ਆ ਜ਼ਿਆਦਾਤਰ ਖੇਤਰਾਂ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ। ਜਿਵੇਂ ਹੀ ਵੀਰੇ ਤੇਰਾਂ ਮਈ ਦਾ ਦਿਨ ਚੜ੍ਹੂਗਾ, ਮੌਸਮ ਆ ਵੀਰੇ ਜਿਹੜਾ ਉਹ ਸਿਸਟਮ ਤੋਂ ਸਾਫ਼ ਹੋ ਜਾਊਗਾ ਪੰਜਾਬ ਦਾ, ਹਰਿਆਣੇ ਦਾ ਅਤੇ ਰਾਜਸਥਾਨ ਦਾ। ਤੇਰਾਂ ਮਈ ਰਾਤ ਨੂੰ ਅਤੇ ਚੌਦਾਂ ਮਈ ਦੀ ਚੌਦਾਂ ਮਈ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜਾ ਸਿਸਟਮ ਆ ਵੀਰੇ ਉਹ ਕੂਚ ਕਰ ਜੂਗਾ ਪੰਜਾਬ ਨੂੰ, ਹਰਿਆਣੇ ਨੂੰ ਅਤੇ ਰਾਜਸਥਾਨ ਨੂੰ, ਠੀਕ ਆ। ਉਦੋਂ ਬਾਅਦ ਬਾਈ ਤੇਰਾਂ, ਚੌਦਾਂ, ਪੰਦਰਾਂ ਮਈ ਇਹ ਇਹ ਜਿਹੜੇ ਦਿਨ ਹੋਣਗੇ ਥੋੜ੍ਹੇ ਜਿਹੇ ਠੰਡੇ ਰਹਿਣਗੇ ਅਤੇ ਰਾਤਾਂ ਨੂੰ ਵੀ ਵੀਰੇ ਠੰਡਕ ਜਿਹੜੀ ਮਹਿਸੂਸ ਹੋਊਗੀ ਆਪਾਂ ਨੂੰ ਪੈਣ ਲੱਗੇ, ਜਿਵੇਂ ਹੁਣ ਗਰਮੀ ਨੇ ਗਰਮੀ ਜਿਹੀ ਮਹਿਸੂਸ ਹੁੰਦੀ ਆ, ਠੀਕ ਆ। ਉਦੋਂ ਬਾਅਦ ਸੋਲਾਂ, ਸਤਾਰਾਂ ਅਤੇ ਅਠਾਰਾਂ ਨੂੰ ਵੀਰੇ ਥੋੜ੍ਹੀ ਜਿਹੀ ਗਰਮੀ ਦਾ ਅਹਿਸਾਸ ਫਿਰ ਹੋਊਗਾ। ਉੱਨੀ, ਵੀਹ ਅਤੇ ਇੱਕੀ ਮਈ ਨੂੰ ਦੁਬਾਰਾ ਤੋਂ ਇੱਕ ਹੋਰ ਸਿਸਟਮ ਆ ਵੀਰੇ ਜਿਹੜਾ ਹਲਕੇ ਤੋਂ ਮੱਧਮ ਦਰਜੇ ਦਾ ਟੁੱਟਵੀਆਂ ਕਾਰਵਾਈਆਂ ਨੂੰ ਅੰਜਾਮ ਦੇ ਸਕਦਾ। ਬਾਕੀ ਆਉਂਦੇ ਦਿਨਾਂ ਤੱਕ ਬਾਈ ਇਹਦੇ ਵਿੱਚ ਕੋਈ ਵੀ ਬਦਲਾਅ ਆਇਆ ਆਪਾਂ ਤੁਹਾਨੂੰ ਦੱਸ ਦਿਆਂਗੇ। ਸੋ ਇੰਨੀ ਕੁ ਬੇਨਤੀ ਦੇਣੀ ਸੀ ਬਾਈ। ਦਸ ਮਈ ਨੂੰ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਆ। ਗਿਆਰਾਂ ਨੂੰ ਅਤੇ ਬਾਰਾਂ ਨੂੰ ਵੀਰੇ ਅਸਲ ਕੰਮ ਹੋਊਗਾ। ਗਿਆਰਾਂ ਮਈ ਦੁਪਹਿਰ ਤੋਂ ਬਾਅਦ ਅਤੇ ਬਾਰਾਂ ਮਈ ਸ਼ਾਮ ਤੋਂ ਪਹਿਲਾਂ ਪਹਿਲਾਂ ਬਾਈ ਜਿਹੜੇ ਪੰਜਾਬ ਦੇ, ਹਰਿਆਣੇ ਦੇ ਅਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਬਾਈ ਬੰਨ੍ਹ ਕੇ ਤਕੜੇ ਅਤੇ ਗਰਜ ਚਮਕ ਵਾਲੇ ਵੱਡੇ ਬੱਦਲ ਜਿਹੜੇ ਕਿ ਵੀਰੇ ਦੂਰ ਦੂਰ ਤੱਕ ਛਿੱਟੇ ਛਰਾਟਿਆਂ ਨੂੰ ਅੰਜਾਮ ਦੇਣਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।